ਤਾਂ ਫਿਰ ਕਦੀ ਵੀ ਜਿਹੜਾ ਆ ਉਹ ਤੁਹਾਡਾ ਨਹੀਂ ਹੁੰਦਾ, ਫਿਰ ਤੁਹਾਡੇ ਜਿਹੜੇ ਐਫਰਟਸ ਆ ਉਹ ਵੇਸਟ ਹੋ ਜਾਂਦੇ ਆ। ਪਰ ਮੈਂ ਤੁਹਾਨੂੰ ਕਹਿੰਦੀ ਉੱਥੇ ਤੁਹਾਡੇ ਐਫਰਟ ਵੇਸਟ ਹੋ ਸਕਦੇ ਆ, ਪਰ ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵਿਅਰਥ ਨਹੀਂ ਹੁੰਦੀ, ਕਦੇ ਵਿਅਰਥ ਨਹੀਂ ਹੁੰਦੀ। ਔਰ ਸੱਚਮੁੱਚ ਅਗਰ ਪਰਮੇਸ਼ਵਰ ਨੇ ਸਾਨੂੰ ਚੁਣਿਆ ਆ ਨਾ, ਤੇ ਉਹਨੇ ਰਵਾਉਣ ਲਈ ਨਹੀਂ ਚੁਣਿਆ, ਉਹਨੇ ਹਸਾਉਣ ਦੇ ਲਈ ਚੁਣਿਆ ਆ। ਪਰਮੇਸ਼ਵਰ ਨੇ ਅਗਰ ਤੁਹਾਨੂੰ ਦੁਨੀਆ ਦੇ ਨਾਲੋਂ ਵੱਖਰੇ ਕੀਤਾ, ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਤੁਹਾਨੂੰ ਅਦਭੁਤ ਰੀਤੀ ਦੇ ਨਾਲ ਚੁਣਿਆ ਆ ਨਾ, ਤਾਂ ਪਰਮੇਸ਼ਵਰ ਨੇ ਤੁਹਾਨੂੰ ਦੁੱਖ ਦੇਣ ਦੇ ਲਈ ਨਹੀਂ, ਤੁਹਾਡੇ ਦਿਨਾਂ ਨੂੰ ਦੁੱਖ ਦੇ ਦਿਨਾਂ ਚੋਂ ਤੁਹਾਨੂੰ ਕੱਢਣ ਦੇ ਲਈ ਪਰਮੇਸ਼ਵਰ ਨੇ ਤੁਹਾਨੂੰ ਖੁਸ਼ੀਆਂ ਦੇਣ ਦੇ ਲਈ ਚੁਣਿਆ ਆ। ਤੁਸੀਂ ਯਕੀਨ ਕਰਿਓ, ਸੱਚੀ ਪਰਮੇਸ਼ਵਰ ਨੇ ਤੁਹਾਨੂੰ ਖੁਸ਼ੀਆਂ ਦੇਣ ਦੇ ਲਈ ਚੁਣਿਆ। ਔਰ ਇੱਦਾਂ ਦੀਆਂ ਇਸ ਤੋਂ ਵੀ ਵੱਡੀਆਂ ਟੈਸਟੀਮਨੀਜ਼ ਤੁਹਾਡੇ ਜੀਵਨ ਦੀਆਂ ਹੋਣਗੀਆਂ। ਮੈਨੂੰ ਪੂਰਾ ਈਮਾਨ ਆ, ਪੂਰਾ ਈਮਾਨ ਆ ਕਿ ਮੇਰੇ ਨਾਲੋਂ ਵੱਡੀਆਂ ਟੈਸਟੀਮਨੀਜ਼ ਤੁਹਾਡੇ ਜੀਵਨ ਦੀਆਂ ਹੋਣਗੀਆਂ। ਪ੍ਰਭੂ ਜ਼ਰੂਰ ਤੁਹਾਡੀ ਲਾਈਫ ਦੇ ਵਿੱਚ ਵੱਡੇ ਵੱਡੇ ਕੰਮ ਜਿਹੜਾ ਆ ਉਹ ਜਿਹੜੇ ਪ੍ਰਭੂ ਨੇ ਕੀਤੇ ਹੋਏ ਆ, ਤੁਸੀਂ ਉਹਨਾਂ ਕੰਮਾਂ ਦੀ ਮਹਿਮਾ ਕਰਨ ਦਾ ਪ੍ਰਭੂ ਤੁਹਾਨੂੰ ਮੌਕਾ ਜ਼ਰੂਰ ਦੇਣਗੇ, ਜ਼ਰੂਰ ਦੇਣਗੇ। ਪਰ ਉਹਦੇ ਲਈ ਤੁਸੀਂ ਕਰਨਾ ਕੀ ਆ? ਪਹਿਲਾ ਨੰਬਰ ਵਿਸ਼ਵਾਸ, ਦੂਜਾ ਨੰਬਰ ਸਿਰਫ ਵਿਸ਼ਵਾਸ, ਤੇ ਤੀਜਾ ਨੰਬਰ ਸਿਰਫ ਵਿਸ਼ਵਾਸ ਹੀ ਵਿਸ਼ਵਾਸ। ਤੁਸੀਂ ਵਿਸ਼ਵਾਸ ਕਰਨਾ ਆ, ਤੁਸੀਂ ਭਰੋਸਾ ਕਰਨਾ, ਔਰ ਹੰਡਰਡ ਪਰਸੈਂਟ ਤੁਹਾਡਾ ਭਰੋਸਾ ਜਿਹੜਾ ਹੋਣਾ ਚਾਹੀਦਾ। ਨੜਿਨਵੇਂ ਪਰਸੈਂਟ ਭਰੋਸਾ ਤੇ ਇੱਕ ਪਰਸੈਂਟ ਸ਼ੱਕ। ਸਾਰੇ ਦਰਵਾਜ਼ੇ ਬੰਦ ਹੋਣ ਤੇ ਇੱਕ ਦਰਵਾਜ਼ੇ ਦੇ ਹੇਠਾਂ ਛੋਟਾ ਜਿਹਾ ਛੇਕ ਹੋਵੇ ਨਾ, ਤਾਂ ਚੂਹਾ ਉਧਰ ਦੀ ਵੀ ਆ ਕੇ ਤੁਹਾਡੀ ਰਜਿਸਟਰੀ ਦੇ ਕਾਗਜ਼ਾਂ ਨੂੰ ਜਿਹੜਾ ਹੈ ਕੁਤਰ ਸਕਦਾ, ਤੁਹਾਡੇ ਵੀਜ਼ੇ ਲੱਗੇ ਹੋਏ ਪਾਸਪੋਰਟ ਨੂੰ ਕੁਤਰ ਸਕਦਾ ਆ। ਮਤਲਬ ਇੱਕ ਛੋਟਾ ਜਿਹਾ, ਤੁਸੀਂ ਸੌ ਪਰਸੈਂਟ ਜਿਹੜਾ ਆ ਦਰਵਾਜ਼ਾ ਆ, ਨੜਿਨਵੇਂ ਪਰਸੈਂਟ ਉਹ ਠੀਕ ਆ, ਪਰ ਇੱਕ ਪਰਸੈਂਟ ਉਹ ਜਿਹੜਾ ਆ ਖਰਾਬ ਆ, ਇੱਕ ਪਰਸੈਂਟ ਛੋਟਾ ਜਿਹਾ ਰਸਤਾ ਆ ਉਹਦੇ ਵਿੱਚ, ਉਹ ਨਾਸ਼ ਕਰਨ ਵਾਲੀ ਚੀਜ਼ ਉਧਰ ਦੀ ਵੀ ਆ ਸਕਦੀ ਆ, ਡੰਗ ਮਾਰਨ ਵਾਲੀ ਚੀਜ਼ ਉਧਰ ਦੀ ਵੀ ਆ ਸਕਦੀ ਆ। ਸੋ ਨੜਿਨਵੇਂ ਪਰਸੈਂਟ ਨਹੀਂ, ਇੱਕ ਸੌ ਇੱਕ ਪਰਸੈਂਟ ਤੁਹਾਡਾ ਵਿਸ਼ਵਾਸ ਜਿਹੜਾ ਆ ਨਾ ਉਹ ਮਜ਼ਬੂਤ ਹੋਣਾ ਚਾਹੀਦਾ, ਕਾਇਮ ਹੋਣਾ ਚਾਹੀਦਾ ਆ। ਮੈਂ ਕਹਿੰਦੀ ਕਿ ਦਰਵਾਜ਼ਾ ਪੂਰਾ ਠੀਕ ਆ, ਬੰਦ ਕਰਨ ਦੇ ਬਾਵਜੂਦ ਉਹਦੇ ਥੱਲੇ ਤੁਹਾਨੂੰ ਝੀਤ ਨਜ਼ਰ ਆਉਂਦੀ ਆ ਨਾ, ਤੇ ਉਸ ਝੀਤ ਥਾਣੀ ਵੀ ਕੋਈ ਨੁਕਸਾਨ ਵਾਲੀ ਚੀਜ਼ ਨਾ ਆਵੇ, ਕੱਪੜਾ ਲਾ ਦਿਓ। ਇਸ ਲਈ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸੌ ਪਰਸੈਂਟ ਨਹੀਂ, ਇੱਕ ਸੌ ਇੱਕ ਪਰਸੈਂਟ, ਇੱਕ ਸੌ ਇੱਕ ਪਰਸੈਂਟ ਤੁਸੀਂ ਫੇਥ ਦੇ ਵਿੱਚ ਆ ਜਾਓ, ਵਿਸ਼ਵਾਸ ਦੇ ਵਿੱਚ ਆ ਜਾਓ। ਅੱਜ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਉੱਤੇ ਈਮਾਨ ਰੱਖ ਕੇ ਤੁਹਾਨੂੰ ਕਹਿੰਦੀ ਆ ਕਿ ਤੁਸੀਂ ਹਰ ਹਾਲ ਦੇ ਵਿੱਚ ਇੱਕ ਪਰਮੇਸ਼ਵਰ ਦੀ ਗ੍ਰੇਟ ਵੰਡਰਫੁਲ ਤੁਸੀਂ ਮਿਰਕਲ ਨੂੰ, ਮਹਿਮਾ ਨੂੰ ਦੇਖੋਗੇ, ਤੁਸੀਂ ਉਹਦੇ ਅਦਭੁਤ ਚਮਤਕਾਰ ਨੂੰ ਦੇਖੋਗੇ। ਤੁਸੀਂ ਵਿਸ਼ਵਾਸ ਕਰੋ, ਤੁਸੀਂ ਆਪਣੇ ਵਰਡਸ ਨੂੰ ਚੇਂਜ ਕਰੋ। ਤੁਸੀਂ ਜਦੋਂ ਕਹਿੰਦੇ ਆ ਇਹ ਇਨਸਾਨ ਸੁਧਰ ਨਹੀਂ ਸਕਦਾ, ਮੇਰਾ ਘਰ ਵਾਲਾ ਕਦੀ ਸੁਧਰ ਨਹੀਂ ਸਕਦਾ, ਮੇਰੀਆਂ ਨਣਾਨਾਂ ਕਦੀ ਸੁਧਰ ਨਹੀਂ ਸਕਦੀਆਂ, ਜਦੋਂ ਇਹ ਆਉਂਦੀਆਂ ਆ ਇਹ ਕੁਛ ਗਲਤ ਲੈ ਕੇ ਆਉਂਦੀਆਂ, ਉਦੋਂ ਸਾਡੇ ਘਰ ਵਿੱਚ ਨੁਕਸਾਨ ਹੋ ਜਾਂਦਾ ਆ। ਜਦੋਂ ਇਹ ਚਾਚੀ ਤਾਈ ਜਾਂ ਇਹ ਜਨਾਨੀ ਜਾਂ ਇਹ ਬੰਦਾ ਸਾਡੇ ਘਰ ਵਿੱਚ ਆਉਂਦਾ, ਉਦੋਂ ਸਾਡੇ ਘਰ ਵਿੱਚ ਲੜਾਈ ਹੁੰਦੀ। ਹੋ ਸਕਦਾ ਉਦੋਂ ਲੜਾਈ ਨਾ ਹੋਵੇ, ਪਰ ਤੁਸੀਂ ਤੁਸੀਂ ਉਹ ਉਹ ਝੀਤ ਬਣਾ ਦਿੱਤੀ ਆ, ਤੁਸੀਂ ਉਹ ਰਾਹ ਖੋਲ ਦਿੱਤਾ। ਤੁਸੀਂ ਸੌ ਪਰਸੈਂਟ ਫੇਥ ਜਿਹੜਾ ਸੀ, ਤੁਸੀਂ ਉਹਨੂੰ ਅਠਾਨਵੇਂ ਪਰਸੈਂਟ ਤੇ ਲੈ ਗਏ ਹੋ, ਤੁਸੀਂ ਉਹਨੂੰ ਪਚਾਨਵੇਂ ਪਰਸੈਂਟ ਤੇ ਲੈ ਗਏ ਹੋ, ਜਾਂ ਮੈਂ ਕਹਿੰਦੀ ਤੁਸੀਂ ਉਹਨੂੰ ਜ਼ੀਰੋ ਤੇ ਲੈ ਗਏ ਹੋ। That's why ਤੁਹਾਡੀ ਲਾਈਫ ਦੇ ਵਿੱਚ ਗੜਬੜ ਹੁੰਦੀ, that's why, otherwise ਹੋ ਹੀ ਨਹੀਂ ਸਕਦੀ। ਕੀ ਤੁਹਾਨੂੰ ਤੁਹਾਡੇ ਪਰਮੇਸ਼ਵਰ ਤੇ ਯਕੀਨ ਨਹੀਂ ਹੈ? ਮੈਨੂੰ ਨਹੀਂ ਚੰਗੀਆਂ ਲੱਗਦੀਆਂ ਤੁਹਾਡੀਆਂ ਇਹ ਗੱਲਾਂ ਜਦੋਂ ਤੁਸੀਂ ਕਹਿੰਦੇ ਹੋ ਕਿ ਉਹ ਬੰਦਾ ਜਦੋਂ ਆਉਂਦਾ ਉਦੋਂ ਸਾਡੀ ਲੜਾਈ ਹੁੰਦੀ। ਕੋਈ ਤੀਜਾ ਤੁਹਾਡੇ ਨਾਲੋਂ ਜ਼ੋਰਾਵਰ ਕਿੱਦਾਂ ਹੋ ਸਕਦਾ? ਤੇਰੀ ਪ੍ਰਾਰਥਨਾ ਦੇ ਨਾਲੋਂ, ਤੇਰੇ ਵਿਸ਼ਵਾਸ ਦੇ ਨਾਲੋਂ, ਤੇਰਾ ਉਹ ਰਿਸ਼ਤਾ ਜੋ ਪਰਮੇਸ਼ਵਰ ਦੇ ਨਾਲ, ਉਸ ਤੋਂ ਵੱਡਾ ਕੋਈ ਕਿੱਦਾਂ ਹੋ ਸਕਦਾ? ਨਹੀਂ ਹੋ ਸਕਦਾ। ਦੂਜਿਆਂ ਨੂੰ ਬਲੇਮ ਕਰਨਾ ਬੰਦ ਕਰ ਦਿਓ। ਤੁਸੀਂ ਆਪਣੀ ਗਲਤੀ ਦੀ ਥਾਂ ਤੇ ਦੂਜਿਆਂ ਨੂੰ ਬਲੇਮ ਕਰਨਾ ਬੰਦ ਕਰੋ। ਤੁਸੀਂ ਦੇਖੋ, ਤੁਸੀਂ ਰਾਤ ਨੂੰ ਜਾਗ ਜਾਗ ਕੇ ਪ੍ਰਾਰਥਨਾ ਕਰਦੇ, ਤੁਸੀਂ ਵਚਨ ਪੜ੍ਹ ਰਹੇ ਆ, ਤੁਸੀਂ ਵਰਤ ਰੱਖ ਰਹੇ, ਪਰਮੇਸ਼ਵਰ ਦਾ ਖਾਸ ਅਨੁਗ੍ਰਹਿ ਤੁਹਾਡੇ ਉੱਤੇ ਆ ਰਿਹਾ, ਔਰ ਉਹਦੇ ਬਾਅਦ ਫਿਰ ਤੋਂ ਤੁਸੀਂ ਕਿਸੇ ਨੂੰ ਦੋਸ਼ ਲਾ ਕੇ ਤੁਸੀਂ ਆਪਣੀ ਸਾਰੀ ਕੀਤੀ ਕਰਾਈ ਮਿਹਨਤ, ਇਹ ਤਾਂ ਇਦਾਂ ਹੈ ਕਿ ਤੁਸੀਂ ਬਹੁਤ ਅੱਛਾ ਜਿਹੜਾ ਆ ਇੱਕ ਨੋਟਿਸ ਤੁਸੀਂ ਤਿਆਰ ਕੀਤੇ ਔਰ ਇੰਕ ਵਾਲਾ ਪੈਨ ਲਿਆ ਤੇ ਉਹਦੇ ਉੱਤੇ ਆਪ ਹੀ ਇਦਾਂ ਕਰਕੇ ਛਿੜਕ ਦਿੱਤਾ। ਮਤਲਬ ਤੁਸੀਂ ਆਪ ਹੀ ਆਪਣੀ ਸਾਰੀ ਮਿਹਨਤ ਨੂੰ ਜਿਹੜਾ ਆ ਵਿਅਰਥ ਕਰ ਲੈਂਦੇ ਆ। ਤਾਂ ਪਲੀਜ਼ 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 ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦੀ, ਆਪਣੀ ਮਿਹਨਤ ਨੂੰ ਵਿਅਰਥ ਨਾ ਕਰੋ। ਕੋਈ ਤੀਜਾ ਵਿਅਕਤੀ ਤੁਹਾਡੇ ਜੀਵਨ ਦੇ ਵਿੱਚ ਗੜਬੜ ਨਹੀਂ ਕਰ ਸਕਦਾ। ਈਵਨ ਕੋਈ ਦੂਜਾ ਵਿਅਕਤੀ ਵੀ ਤੁਹਾਡੇ ਜੀਵਨ ਦੇ ਵਿੱਚ ਗੜਬੜ ਨਹੀਂ ਕਰ ਸਕਦਾ, ਉਹਦੇ ਕੋਲੇ ਕੋਈ ਅਧਿਕਾਰ ਨਹੀਂ ਆ, ਕਿਉਂਕਿ ਤੁਹਾਡਾ ਪਰਮੇਸ਼ਵਰ ਵੱਡਾ, ਤੁਹਾਡੇ ਉੱਤੇ ਜਿਹੜਾ ਸੁਰੱਖਿਆ ਦਾ ਕਵਚ ਪਾਇਆ ਹੋਇਆ ਉਹ ਵੱਡਾ। ਤੁਸੀਂ ਤੁਸੀਂ ਕਿਉਂ ਇਸ ਚੀਜ਼ ਤੋਂ ਤੁਹਾਨੂੰ ਭੈ ਲੱਗਦਾ ਆ ਕਿ ਕੋਈ ਜਣਾ ਤੁਹਾਡੇ ਲਈ? ਤੁਸੀਂ ਦੇਖੋ, ਅਸੀਂ ਕੱਲ ਵਚਨ ਪੜ੍ਹਿਆ ਸੀ ਕਿ ਜਿਹੜਾ ਅਯੂਬ ਆ, ਉਹਨੇ ਕਿਹਾ ਜਿਹੜੀ ਚੀਜ਼ ਤੋਂ ਮੈਂ ਡਰਦਾ ਉਹ ਮੇਰੇ ਨਾਲ ਹੋ ਜਾਂਦੀ ਆ। ਜਦੋਂ ਤੁਸੀਂ ਡਰਦੇ ਇਹ ਆ ਗਈਆਂ, ਸਾਡਾ ਪਤੀ ਪਤਨੀ ਦਾ ਕਲੇਸ਼ ਹੋ ਜਾਣਾ ਤੇ ਪੈ ਹੀ ਜਾਣਾ ਹੈ, ਕਿਉਂਕਿ ਅਗਰ ਅਯੂਬ ਦੇ ਨਾਲ, ਇੱਕ ਧਰਮੀ ਵਿਅਕਤੀ ਨਾਲ ਇਦਾਂ ਹੋ ਗਿਆ, ਤੁਹਾਡੇ ਨਾਲ ਕਿਉਂ ਨਹੀਂ ਹੋਏਗਾ? ਤੁਸੀਂ ਇਹ ਗੱਲ ਸੋਚੀ, ਇਸੇ ਲਈ ਇਹ ਹੋਇਆ। ਤੁਹਾਡੇ ਮਨ 'ਚ ਇਹ ਵਿਚਾਰ ਆਇਆ ਇਸੇ ਲਈ। ਜਦੋਂ ਤੁਹਾਡੇ ਮਨ 'ਚ ਇਹ ਵਿਚਾਰ ਆਇਆ, ਤੁਸੀਂ ਉਸ ਵਿਚਾਰ ਨੂੰ ਕੈਂਸਲ ਕਰਕੇ ਤੁਸੀਂ ਨਵੇਂ ਵਰਡਸ ਬੋਲੋ ਕਿ ਨਹੀਂ, ਮੇਰਾ ਪਰਮੇਸ਼ਵਰ ਮੇਰੇ ਨਾਲ ਆ, ਮੇਰੇ ਹਸਬੈਂਡ ਦੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਆ, ਮੇਰੀ ਮੇਰੀ ਮਦਰ ਇਨ ਲਾਅ ਦੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਆ। ਤੁਸੀਂ ਉਹਨਾਂ ਦੇ ਬਾਰੇ ਜਿੰਨੀ ਦੇਰ ਤੱਕ ਗਲਤ ਬੋਲਣਾ ਬੰਦ ਨਹੀਂ ਕਰੋਗੇ, ਚਾਹੇ ਉਹ ਤੁਹਾਡੇ ਗੁਆਂਢੀ ਆ, ਚਾਹੇ ਉਹ ਤੁਹਾਡੇ ਪਰਿਵਾਰ ਦੇ ਮੈਂਬਰ ਆ, ਚਾਹੇ ਤੁਹਾਡੇ ਆਪਣੇ ਮਾਂ ਪਿਓ ਆ, ਤੁਸੀਂ ਜਦ ਤੱਕ ਉਹਨਾਂ ਦੇ ਬਾਰੇ ਗਲਤ ਬੋਲਣਾ ਬੰਦ ਨਹੀਂ ਕਰੋਗੇ, ਗਲਤ ਹੋਣਾ ਬੰਦ ਨਹੀਂ ਹੋਊਗਾ। ਤੁਸੀਂ ਚੰਗਾ ਬੋਲਣਾ ਸ਼ੁਰੂ ਕਰ ਦਿਓ, ਜਿੰਨਾ ਚੰਗਾ ਉਹਨਾਂ ਲਈ ਬੋਲ ਸਕਦੇ ਆ। ਵਚਨ 'ਚ ਲਿਖਿਆ, ਭਲਾਈ ਕਰਦਾ ਥੱਕੀ ਨਾ, ਥੱਕ ਨਾ ਜਾਇਓ ਕਿ ਮੈਂ ਤੇ ਇਹਨਾਂ ਨੂੰ ਚੰਗਾ ਚੰਗਾ ਕਹੀ ਜਾਂਦਾ ਤੇ ਇਹ ਚੰਗੇ ਬਣਨ ਹੀ ਨਹੀਂ ਡਏ। ਹੋ ਸਕਦਾ ਕਿ ਤੂੰ ਇੱਕ ਵਾਰੀ ਹੋਰ ਚੰਗਾ ਕਵੇਂ ਤੇ ਉਹ ਬਿਲਕੁਲ ਹੀ ਚੰਗਾ ਬਣ ਜਾਵੇ। ਤਾਂ ਇਸ ਲਈ ਤੁਸੀਂ ਚੰਗਿਆਈ ਨੂੰ ਛੱਡਣਾ ਨਹੀਂ, ਤੁਸੀਂ ਚੰਗਾ ਹੀ ਚੰਗਾ ਬੋਲਣਾ। ਮੇਰੀ mother in law, she super.